ਨਾ ਤਾਂ ਤੁਸੀਂ ਸਾਰੇ ਖੜ੍ਹੇ ਹੋ, ਆਪਣੇ ਦਿਲ ਤੇ ਹੱਥ ਰੱਖ ਕੇ ਦੱਸੋ, ਮਤਲਬ ਕਿਸੇ ਨੇ ਇੰਨੀ ਦੁਨੀਆ ਰੋਂਦੀ ਵੇਖੀ ਹੈ ਕਿਸੇ ਲਈ? ਨਹੀਂ ਵੇਖੀ ਨਾ। ਤੇ ਨਾ ਹੀ ਕਿਸੇ ਨੇ, ਇੰਨੀ ਦੁਨੀਆ ਨੇ ਕਿਸੇ ਦਾ ਇੰਤਜ਼ਾਰ ਕੀਤਾ ਕਿਸੇ ਦਾ, ਜਿੰਨਾ ਇਹਦਾ ਕੀਤਾ। ਜਦੋਂ ਚਾਰ ਕੁ ਦਿਨ ਹੋਏ ਸੀ ਗਏ ਨੂੰ, ਮਾਤਾ ਨਾਲ ਮੇਰੀ ਗੱਲ ਹੋਈ, ਕਿਉਂਕਿ ਇੱਕ ਟਾਈਮ ਐਦਾਂ ਦਾ ਆ ਗਿਆ ਸੀ ਵੀ ਹੌਸਲਾ ਦੇਣ ਲਈ ਕੋਈ ਸ਼ਬਦ ਨਹੀਂ ਸੀ ਲੱਭ ਰਹੇ। ਬਸ ਪਤਾ ਨਹੀਂ ਇੱਕੋ ਹੀ ਗੱਲ ਮਾਂ ਨੂੰ ਮੂੰਹ ਚੋਂ ਨਿਕਲੀ ਵੀ ਉਹ ਕਿਤੇ ਨਹੀਂ ਗਿਆ, ਇੱਥੇ ਹੀ ਆਊਗਾ। ਪਰ ਇਹ ਤੁਹਾਡੇ ਪਿਆਰ ਸਦਕਾ ਅੱਜ ਸੱਚਮੁੱਚ ਇੱਥੇ ਆ। ਉਦੋਂ ਸਿੱਧੂ ਦੇ ਜਾਣ ਬਾਅਦ ਮੈਂ ਚਾਰ ਲਾਈਨਾਂ ਲਿਖੀਆਂ ਸੀ। ਉਹ ਹੁਣ ਮੈਨੂੰ ਇਹ ਲੱਗਦੀਆਂ ਵੀ ਉਦੋਂ ਦੀਆਂ ਲਿਖੀਆਂ ਹੋਈਆਂ ਲਾਈਨਾਂ ਅੱਜ ਸੱਚ ਹੋ ਗਈਆਂ। ਗੋਰੇ ਵੀ ਸੀ ਰੋਏ ਵੀਰੇ, ਕਾਲੇ ਵੀ ਸੀ ਰੋਏ, ਪਿੰਡਾਂ ਵਾਲੇ ਵੀ ਸੀ ਰੋਏ ਵੀਰੇ, ਸ਼ਹਿਰਾਂ ਵਾਲੇ ਵੀ ਸੀ ਰੋਏ। ਹਾਏ ਗੋਰੇ ਵੀ ਸੀ ਰੋਏ ਵੀਰੇ, ਕਾਲੇ ਵੀ ਸੀ ਰੋਏ, ਪਿੰਡਾਂ ਵਾਲੇ ਵੀ ਸੀ ਰੋਏ, ਸ਼ਹਿਰਾਂ ਵਾਲੇ ਵੀ ਸੀ ਰੋਏ। ਤੇਰੇ ਜਾਣ ਉੱਤੇ ਬੜਾ ਦੁੱਖ ਹੋਇਆ ਸੀ, ਆ ਕਾਹਨੂੰ ਪੁੱਛੇ ਵੀਰੇ, ਬੱਚਾ ਬੱਚਾ ਰੋਇਆ ਸੀ। ਮੈਨੂੰ ਪਤਾ ਵਾਅਦਿਆਂ ਦਾ ਪੱਕਾ ਵੀਰਿਆ, ਆਵੇਂ ਇੱਕ ਵਾਰੀ ਫੇਰੀ ਤਾਂ ਜ਼ਰੂਰ ਪਾਏਗਾ। ਆ ਜਿਹੜੇ ਹਿਸਾਬ ਨਾਲ ਦੁਨੀਆ ਪਿਆਰ ਕਰਦੀ ਆ, ਤੈਨੂੰ ਸਹੁੰ ਮੇਰੀ ਸਿੱਧੂਆ ਜ਼ਰੂਰ ਆਏਗਾ। ਹਾਏ ਸਹੁੰ ਤੇਰੀ, ਤੇਰੇ ਮੂੰਹੋਂ ਬੜਾ ਫੱਬਦਾ, ਤੂੰ 295 ਜ਼ਰੂਰ ਗਾਏਗਾ। ਹਾਏ ਜਿਹੜੇ ਹਿਸਾਬ ਨਾਲ ਦੁਨੀਆ ਪਿਆਰ ਕਰਦੀ, ਉਹ ਤੈਨੂੰ ਸਹੁੰ ਮੇਰੀ ਸਿੱਧੂਆ ਜ਼ਰੂਰ ਆਏਗਾ। ਸਹੁੰ ਤੇਰੀ, ਤੇਰੇ ਮੂੰਹੋਂ ਬੜਾ ਫੱਬਦਾ, ਤੂੰ 295 ਜ਼ਰੂਰ ਗਾਏਗਾ। ਸੋ ਉਦੋਂ ਦੀਆਂ ਲਿਖੀਆਂ ਹੋਈਆਂ ਲਾਈਨਾਂ ਅੱਜ ਸੱਚ ਹੋ ਗਈਆਂ। ਇਹ ਸੱਚਮੁੱਚ ਤੁਹਾਡੇ ਪਿਆਰ ਕਰਕੇ ਸ਼ੁਭ ਅੱਜ ਫਿਰ ਇੱਥੇ ਹੀ ਹੈ। ਸੋ ਇਹ ਐਦਾਂ ਹੀ ਬੇਬੇ ਬਾਪੂ ਦੀ ਪ੍ਰਮਾਤਮਾ ਲੰਮੀ ਉਮਰ ਕਰੇ। ਜਿਵੇਂ ਕੋਈ ਗਾਣਾ, ਰੱਬਾ ਉਮਰ ਵਧਾ ਦੇ ਬੇਬੇ ਬਾਪੂ ਦੀ, ਆਪਾਂ ਵਾਧਾ ਘਾਟਾ ਕਰ ਲਾਂਗੇ। ਬਸ ਫਿਰ thank you, ਜਿਉਂਦੇ ਰਹੋ, ਲਵ you.